ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਕਾਦੀਆਂ ਦੇ ਫਰਦ ਕੇਂਦਰ ਅਤੇ ਪਟਵਾਰਖਾਨੇ ਦੀ ਬਿਲਡਿੰਗ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ ਨਾਇਬ ਤਹਿਸੀਲਦਾਰ ਕਾਦੀਆਂ ਸਤਨਾਮ ਸਿੰਘ ਨੇ ਉੱਚ ਅਧਿਕਾਰੀਆਂ ਨੂੰ ਮੁਰੰਮਤ ਲਈ ਫੰਡ ਜਾਰੀ ਕਰਨ ਲਈ ਦਰਖਾਸਤ ਭੇਜੀ ਹੈ। ਦੱਸ ਦਈਏ ਕਿ ਕਾਦੀਆਂ ਤਹਿਸੀਲ ਦੇ ਉੱਪਰ ਫਰਦ ਕੇਂਦਰ ਦੀ ਬਿਲਡਿੰਗ ਬੇਹੱਦ ਪੁਰਾਣੀ ਹੈ ਅਤੇ ਇਸ ਦੀ ਹਾਲਾਤ ਵੀ ਬੇਹੱਦ ਖਸਤਾ ਹੋ ਚੁੱਕੇ ਨੇ। ਬਿਲਡਿੰਗ ਦੀ ਛੱਤ ਵਿੱਚ ਵੱਡੇ ਵੱਡੇ ਦਰਖਤ ਉੱਗ ਆਏ ਹਨ ਅਤੇ ਕੰਧਾਂ ਵਿੱਚ ਦਰਾੜਾਂ ਆ ਚੁੱਕੀਆਂ ਹਨ। ਬਾਰਿਸ਼ ਦੇ ਮੌਸਮ ਵਿੱਚ ਪੂਰੀ ਤਰ੍ਹਾਂ ਜਿਹੜੀ ਇਮਾਰਤ ਆ ਉਹ ਟੱਪ ਟੱਪ ਚੋਣ ਲੱਗ ਪੈਂਦੀ ਹੈ। ਇਸੇ ਤਰ੍ਹਾਂ ਡੱਲਾ ਮੋੜ ਸਥਿਤ ਪਟਵਾਰਖਾਨੇ ਦੀ ਬਿਲਡਿੰਗ ਦੀ ਵੀ ਖਸਤਾ ਹਾਲਤ ਹੋ ਚੁੱਕੀ ਹੈ, ਜੋ ਕਿ ਕਦੇ ਵੀ ਡਿੱਗ ਸਕਦੀ ਹੈ ਅਤੇ ਵੱਡਾ ਹਾਦਸਾ ਹੋ ਸਕਦਾ ਹੈ। ਇਸ ਸੰਬੰਧੀ ਅੱਜ ਨਾਇਬ ਤਹਿਸੀਲਦਾਰ ਕਾਦੀਆਂ ਸਤਨਾਮ ਸਿੰਘ ਨੇ ਉੱਚ ਅਧਿਕਾਰੀਆਂ ਨੂੰ ਇਹਨਾਂ ਦੋਨਾਂ ਬਿਲਡਿੰਗਾਂ ਦੀ ਜਾਣਕਾਰੀ ਲਿਖਤ ਰੂਪ ਵਿੱਚ ਦੇ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਇਹਨਾਂ ਦੀ ਇਮਾਰਤ ਲਈ ਫੰਡ ਜਲਦ ਜਾਰੀ ਕਰ ਦਿੱਤੇ ਜਾਣ। ਜਿੱਥੇ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਲਗਾਤਾਰ ਵਧੀਆ ਕੰਮਾਂ ਦੀ ਕਾਰਗੁਜ਼ਾਰੀ ਦਿਖਾ ਰਹੀ ਹੈ, ਉੱਥੇ ਹੀ ਕਈਆਂ ਥਾਵਾਂ ਤੇ ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਜ਼ ਜਿਹੜੀਆਂ ਕਿ ਮੁਰੰਮਤ ਤੋਂ ਵੀ ਬਿਨਾਂ ਪਈਆਂ ਹੋਈਆਂ ਨੇ। ਇਸੇ ਤਰ੍ਹਾਂ ਦੀਆਂ ਮੰਜ਼ਲਾਂ ਜਿਹੜੀਆਂ ਇਮਾਰਤਾਂ ਨੇ, ਇਹਨਾਂ ਦੀ ਖਦਸ਼ਾ ਹਾਲਤ ਨੂੰ ਦੇਖ ਕੇ ਖਤਰਾ ਵੀ ਮਹਿਸੂਸ ਹੋ ਰਿਹਾ ਹੈ। ਜਿਵੇਂ ਕਿ ਇਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਦਰਾੜਾਂ ਆਈਆਂ ਹੋਈਆਂ ਤੇ ਛੱਤ ਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਕਮਜ਼ੋਰ ਨਜ਼ਰ ਆ ਰਹੀ ਹੈ। ਹਾਲਾਤ ਇੰਨੇ ਜ਼ਿਆਦਾ ਬਦ ਤੋਂ ਬੱਤਰ ਨੇ ਕਿ ਕਿਸੇ ਸਮੇਂ ਵੀ ਇਹ ਹਾਦਸਾ ਗ੍ਰਸਤ ਹੋ ਸਕਦੀ ਹੈ ਤੇ ਵੱਡਾ ਨੁਕਸਾਨ ਹੋ ਸਕਦਾ ਹੈ। ਨਾਇਬ ਤਹਿਸੀਲਦਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਿਆ ਕਿ ਇਹ ਬਹੁਤ ਹੀ ਜ਼ਿਆਦਾ ਖਦਸ਼ਾ ਹਾਲਤ ਦੇ ਵਿੱਚ ਬਿਲਡਿੰਗਾਂ ਦੋਵੇਂ ਹੀ ਪਈਆਂ ਹੋਈਆਂ ਨੇ ਤੇ ਇਹਨਾਂ ਦੀ ਬਹੁਤ ਜ਼ਿਆਦਾ ਮੁਰੰਮਤ ਹੋਣ ਵਾਲੀ ਹੈ। ਵੱਡੇ ਵੱਡੇ ਦਰਖਤ ਜਿਹੜੇ ਨੇ ਉਹ ਕੰਧਾਂ ਦੇ ਆਰ ਪਾਰ ਜਿਹੜੇ ਨੇ ਉਹ ਆ ਚੁੱਕੇ ਨੇ ਤੇ ਇੱਥੇ ਬਿਜਲੀ ਦੀਆਂ ਤਾਰਾਂ ਵੀ ਇਸ ਤਰ੍ਹਾਂ ਲਮਕ ਰਹੀਆਂ ਨੇ ਜਿਵੇਂ ਕਿ ਜਾਲ ਪਾਇਆ ਹੋਵੇ ਤੇ ਇਹਨਾਂ ਤੋਂ ਵੀ ਖਤਰਾ ਕਾਫੀ ਜ਼ਿਆਦਾ ਮਹਿਸੂਸ ਹੁੰਦਾ ਰਹਿੰਦਾ ਹੈ। ਬਰਸਾਤੀ ਦਿਨਾਂ ਦੇ ਵਿੱਚ ਇਹੋ ਜਿਹੀਆਂ ਇਮਾਰਤਾਂ 'ਚ ਕਰੰਟ ਜਲਦੀ ਆ ਸਕਦਾ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਹਾਦਸਾ ਹੋ ਸਕਦਾ ਹੈ। ਬਿਲਡਿੰਗ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ, ਜਿਹੜੀ ਕਿ ਕਿਸੇ ਵੀ ਸਮੇਂ ਹਾਦਸਾਗ੍ਰਸਤ ਹੋ ਸਕਦੀ ਹੈ। ਆਓ ਕਰਦੇ ਹਾਂ ਗੱਲਬਾਤ ਨਾਇਬ ਤਹਿਸੀਲਦਾਰ ਸਤਨਾਮ ਸਿੰਘ ਦੇ ਨਾਲ।
ਵੀਡੀਓ ਵਾਇਰਲ ਹੋ ਰਹੀ ਹੈ ਤਸਵੀਰ ਦੇ ਉੱਪਰ ਜਿਹੜਾ ਪਾਣੀ ਖੜਾ ਹੈ, ਬੂਟੇ ਲੱਗੇ ਹੋਏ ਨੇ, ਕੀ ਕਹਿਣਾ?
ਸਰ, ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਅੱਜ ਤੋਂ ਮਹੀਨਾ ਕੁ ਪਹਿਲਾਂ, ਮੇਰੇ ਆਉਣ ਤੋਂ ਪਹਿਲਾਂ ਜਦੋਂ ਮੇਰੀ ਇੱਥੇ ਪੋਸਟਿੰਗ ਹੋਈ, ਮੇਰੀ ਪੋਸਟਿੰਗ ਹੋਈ ਨੂੰ ਹਜੇ 2 ਮਹੀਨੇ ਹੋ ਗਏ ਆ। ਇਹ ਤਹਿਸੀਲ ਜਿਹੜੀ ਆ ਸਨ 1980 ਦੀ ਬਣੀ ਹੋਈ ਆ ਕਾਦੀਆਂ ਦੀ।
ਇਹ ਬਿਲਡਿੰਗ ਬਣਨ ਤੋਂ ਬਾਅਦ ਜਿਹੜੀ ਉੱਪਰਲੀ ਸਟੋਰੀ ਵਿੱਚ ਦਰਖਤ ਵਗੈਰਾ ਲੱਗੇ ਸੀਗੇ, ਉਸ ਤੇ ਪੌੜੀ ਨਹੀਂ ਦਿੱਤੀ ਕਰਕੇ ਸਫਾਈ ਦਾ ਪ੍ਰਬੰਧ ਨਹੀਂ ਹੋ ਸਕਿਆ। ਪਰ ਫਿਰ ਵੀ ਮੈਂ ਇੱਕ ਮਹੀਨਾ ਪਹਿਲਾਂ ਇਹਦੀ ਨਗਰ ਕੌਂਸਲ ਦੀ ਈਓ ਸਾਹਿਬ ਨੂੰ ਬੁਲਾ ਕੇ ਇੱਥੇ ਜਾਂ ਉਹਨਾਂ ਨੂੰ ਕਨਵੈਂਸ 'ਚ ਲਿਆ ਕੇ ਇਹਦੀ ਅਸੀਂ ਸਫਾਈ ਕਰਨ ਦੀ ਕੋਸ਼ਿਸ਼ ਕਰੀ ਸੀ, ਕਰਵਾਈ ਵੀ। ਪਰ ਉਸ ਤੋਂ ਬਾਅਦ ਬਾਰਿਸ਼ ਦਾ ਮਹੀਨਾ ਹੋਣ ਕਰਕੇ, ਜ਼ਿਆਦਾ ਬਾਰਿਸ਼ ਹੋਣ ਕਰਕੇ ਬਿਲਡਿੰਗ ਉੱਪਰਲੋਂ ਖਸਤਾ ਹਾਲਤ ਕਰਕੇ ਚੋਣ ਲੱਗ ਗਈ। ਉਸ ਦਾ ਅਸੀਂ ਅੱਜ ਮਾਨਯੋਗ ਐਸਸੀ ਸਾਹਿਬ ਦੇ ਦਫ਼ਤਰ ਗੱਲਬਾਤ ਕਰਕੇ ਉਸ ਦਾ ਜੋ ਵੀ ਅਸੀਂ PLRS ਨੂੰ ਲਿਖ ਕੇ ਜਾਂ ਕੋਈ ਹੈੱਡ ਚੋਂ ਸਾਨੂੰ ਕੋਈ ਫੰਡ ਪ੍ਰੋਵਾਈਡ ਹੋ ਜਾਵੇ, ਫੰਡ ਪ੍ਰੋਵਾਈਡ ਕਰਵਾ ਕੇ ਅਸੀਂ ਇਹਦੀ ਸਫਾਈ ਵੀ ਕਰਾਵਾਂਗੇ, ਇਹਦੀ ਰਿਪੇਅਰ ਵੀ ਕਰਾਵਾਂਗੇ, ਇਹਦੀ ਮੁਰੰਮਤ ਵੀ ਕਰਾਵਾਂਗੇ, ਤਾਂ ਕਿ ਕੋਈ ਆਉਣ ਵਾਲਾ ਕੋਈ ਮਤਲਬ ਬਿਲਡਿੰਗ 'ਚ ਸਾਡਾ ਕੋਈ ਰਿਕਾਰਡ ਨਾ ਡੈਮੇਜ ਹੋ ਜਾਵੇ ਜਾਂ ਕਿਸੇ ਨੂੰ ਕੋਈ ਬਿਜਲੀ ਦਾ ਕੋਈ ਪ੍ਰੋਬਲਮ ਨਾ ਆ ਜਾਵੇ ਕਿਸੇ ਨੂੰ। ਇਸ ਕਰਕੇ ਅਸੀਂ ਇਹਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾ ਕੇ, ਸਫਾਈ ਕਰਾ ਕੇ ਮਾਰਕੀਟ ਕਮੇਟੀ ਨਗਰ ਕੌਂਸਲ ਦੇ ਦਫ਼ਤਰ ਨੂੰ ਲੈ, ਕਿਉਂਕਿ ਇਹ ਨਗਰ ਕੌਂਸਲ ਦਾ ਜਗ੍ਹਾ ਨਗਰ ਕੌਂਸਲ ਦੀ ਆ, ਸਬ ਤਹਿਸੀਲ ਸਾਡੀ ਬਣੀ ਵੀ ਆ। ਅਸੀਂ ਇਹਦਾ ਪੂਰਾ ਪ੍ਰਬੰਧ ਕਰਾਂਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆ, ਫਿਰ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਜ਼ਿਆਦਾ ਨਾ ਖਰਾਬ ਹੋ ਜਾਵੇ। ਇਸ ਕਰਕੇ ਜਲਦੀ ਤੋਂ ਜਲਦੀ ਅਸੀਂ ਇਹਦੀ ਰਿਪੇਅਰ ਕਰਾਵਾਂਗੇ।
ਡੱਲੇ ਮੋੜ 'ਚ ਪਟਵਾਰੀਆਂ ਦਾ ਦਫ਼ਤਰ ਵੀ।
ਡੱਲੇ ਮੋੜ ਵਾਲਾ ਜਿਹੜਾ ਪਟਵਾਰਖਾਨਾ, ਉਹ ਵੀ ਪੁਰਾਣਾ ਹੀ ਬਣਿਆ ਹੋਇਆ, ਕੇਂਦਰੀ ਪਟਵਾਰਖਾਨਾ ਬਣਿਆ ਹੋਇਆ, ਜਿੱਥੇ ਸਾਡੇ ਸਮੂਹ ਪਟਵਾਰੀ ਸਾਹਿਬ ਬਹਿੰਦੇ ਆ, ਕਾਨੂੰਗੋ ਹਲਕਾ ਡੱਲੇ ਮੋੜ ਵਾਲਾ। ਐਂਡ ਉਹਦਾ ਮੈਂ ਵੀ ਦੋ ਵਾਰ ਤਿੰਨ ਵਾਰ ਵਿਜ਼ਿਟ ਕਰੀ ਆ, ਉਹਦੀ ਵੀ ਹਾਲਤ ਥੋੜੀ ਜਿਹੀ ਖਸਤਾ ਹੈ। ਉਸ ਬਾਰੇ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਲਿਖਾਂਗੇ, ਮਾਨਯੋਗ ਡੀ ਸਾਹਿਬ ਨੂੰ ਵੀ ਲਿਖਾਂਗੇ। ਅਸੀਂ ਐਸਐਮ ਸਾਹਿਬ ਨਾਲ ਗੱਲ ਕਰਕੇ ਜਿਹੜੀ ਵੀ ਸਾਨੂੰ ਉਹ ਫੰਡ ਚੋਂ ਕੋਈ ਸਾਨੂੰ ਰਿਪੇਅਰ ਵਾਸਤੇ ਜਾਂ ਕੁਝ ਮਿਲੂਗਾ, ਅਸੀਂ ਉਹਦੀ ਰਿਪੇਅਰ ਜਲਦੀ ਤੋਂ ਜਲਦੀ ਕਰਾਵਾਂਗੇ।